ਤਾਂ ਫਿਰ ਖੜੇ ਆਪਾਂ। ਬੜਾ ਤਗੜਾ ਰੋਮਾਂਟਿਕ ਕੰਮ।
ਸਤਿ ਸ੍ਰੀ ਅਕਾਲ ਜੀ।
ਜਦੋਂ ਬਾਬੇ ਆ ਗਏ, ਉਦੋਂ ਧਾਰਮਿਕ ਹੋ ਜਾਣਗੇ, ਉਦੋਂ ਪਹਿਲਾਂ ਤਾਂ, ਉਦੋਂ ਬਾਅਦ ਤਾਂ ਜਿੱਦਾਂ ਤੇ ਨਹੀਂ ਚੱਲੀ ਜਾਂਦੀ। ਫਿਲਹਾਲ ਤਾਂ ਸੋਚਦੇ ਆ ਮੇਰਾ ਪ੍ਰਬੰਧ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰੋੜੀ ਨਗਰ ਵੱਲੋਂ ਜੋ ਵੀ ਮੈਡੀਕਲ ਐਸੋਸੀਏਸ਼ਨ ਰੋੜੀ ਆ, ਇਹਨਾਂ ਸਾਰੇ ਹੀ ਮੈਡੀਕਲ ਸੰਚਾਲਕਾਂ ਨੇ ਜੋ ਕਿ 350 ਸਾਲਾ ਗੁਰੂ ਤੇਗ ਬਹਾਦਰ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ। ਅੱਜ ਸੀਐਮ ਸਾਹਿਬ ਨੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਚੋਂ ਯਾਤਰਾ ਨੂੰ ਹਰੀ ਝੰਡੀ ਦਿੱਤੀ ਆ ਤੇ ਜੋ ਰੂਟ ਆ ਗੁਰਦੁਆਰਾ ਚੋਂ ਹੋ ਕੇ ਜਟਾਣਾ ਬੱਸ ਸਟੈਂਡ ਤੋਂ ਹੋ ਕੇ ਬਾਜ਼ਾਰ ਵਿੱਚ ਦੀ ਆਉਣਾ ਤੇ ਇੱਥੇ ਮੈਡੀਕਲ ਸੰਚਾਲਕ ਆ ਜੋ ਰੋੜੀ ਦੇ ਜਿੰਨੇ ਵੀ ਬੱਸ ਸਟੈਂਡ ਤੋਂ ਤੇ ਬਾਜ਼ਾਰ ਵਾਲੇ ਸਾਰੇ ਮੈਡੀਕਲ ਚਾਲਕਾਂ ਨੇ ਇੱਥੇ ਕੇਲਿਆਂ ਦਾ ਲੰਗਰ ਸੰਗਤ ਖਾਤਰ ਲਾਇਆ ਹੋਇਆ। ਅਸੀਂ ਨਗਰ ਰੋੜੀ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਇਹਨਾਂ ਨੂੰ ਦੁੱਗਣੀ ਚੌਗੁਣੀ ਤਰੱਕੀ ਦੇਵੇ।